ਜਿਹੜੇ ਥੁੱਕ ਕੇ ਲੰਘਦੇ ਨਾ ਵਾੜੀਆਂ 'ਚ ਭਾਏ ਆ ਸਾਡੇ।
ਲੱਖਾਂ ਰੁਪਈਆਂ ਦਾ ਕਰਜ਼ਾ ਜਿਹੜਾ ਬਾਈ ਉਹ ਲੈਂਦਾ ਕਿਵੇਂ, ਆਪਾਂ ਤੁਹਾਨੂੰ ਉਹ ਦਿਖਾਉਂਦੇ ਤੇ ਵੀਡੀਓ ਨਾਲ ਸਾਰੀ ਵੇਖਿਓ। ਤੇ ਬਾਈ ਆਪਣੇ ਨਾਲ ਹੈਗਾ ਪਵਨ, ਪਵਨ ਸੂਰੇ ਵਾਲਾ, ਤੇ ਆਜੋ ਦਿਖਾਉਂਦੇ ਆ ਕਿਵੇਂ ਲੱਖਾਂ ਰੁਪਈਆਂ ਦਾ ਕਰਜ਼ਾ ਜਿਹੜਾ ਸਾਲਾਂ ਦੇ ਵਿੱਚ ਹੀ ਲੈ ਜਾਂਦਾ ਬਾਈ। ਤੇ ਕੈਮਰਾ ਇੱਧਰ ਆ ਗਿਆ ਤੇ ਇੱਧਰ ਆ ਗਈ ਆਪਣੀ ਮੰਡੀ, ਤੇ ਆਪਾਂ ਖੜੇ ਆ ਜਿਹੜਾ ਸਥਾਨ ਦੱਸ ਦੇ ਬਈ ਕਿੱਥੇ ਖੜੇ ਆ।
ਇਹ ਸਥਾਨ ਪਿੰਡ ਸੂਰੇ ਵਾਲਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ, ਤੇ ਮੜਾਕ ਰੋਡ ਦਾਣਾ ਮੰਡੀ ਪਿੰਡ ਸੂਰੇ ਵਾਲਾ ਦੇ ਵਿੱਚ ਹਰ ਐਤਵਾਰ ਦੇ ਐਤਵਾਰ ਮੰਡੀ ਲੱਗਦੀ ਹੈ ਜੀ।
ਹੂੰ ਹਰ ਐਤਵਾਰ ਦੇ ਐਤਵਾਰ ਮੰਡੀ ਇੱਥੇ ਲੱਗਦੀ ਆ।
ਲੱਗਦੀ ਹੈ ਹਾਂਜੀ, ਕੋਟਕਪੂਰਾ, ਜੈਤੋ, ਫਰੀਦਕੋਟ ਤੇ ਮੁਕਤਸਰ ਦੇ ਬਿਲਕੁਲ ਸੈਂਟਰ 'ਚ ਪੈਂਦੀ ਹੈ।
ਠੀਕ ਆ, ਸੈਂਟਰ 'ਚ ਪੈਂਦੀ ਹੈ।
ਹਾਂਜੀ।
ਤੇ ਬਾਈ ਪਵਨ, ਆਪਾਂ ਹੁਣ ਜਿਹੜੀ ਨਾ ਦਰਸ਼ਕ ਕਿਤੇ ਐਵੇਂ ਨਾ ਕਹਿ ਦੇਣ ਵੀ ਇਹ ਲੱਖਾਂ ਰੁਪਏ ਦਾ ਗੱਪ ਮਾਰੀ ਜਾਂਦੇ ਆ ਫਲਾਨਾ ਨਾ।
ਨਹੀਂ ਜੀ ਬਾਈ ਜੀ, ਆਪਾਂ ਦਰਸ਼ਕਾਂ ਦਾ ਜਿਹੜੇ ਆਪਣੇ ਬੱਕਰੀ ਪਾਲਕ ਆਏ ਆ,
ਹਾਂ, ਤੇ ਤੁਹਾਨੂੰ ਬੰਦਾ ਉਹ ਮਿਲਾਉਣ ਲੱਗੇ ਆ ਜਿਹਨੇ ਵਾਕਈ ਬਾਈ ਆਪਦੀ ਮਿਹਨਤ ਕੀਤੀ ਹੈ ਤੇ ਸੀਗਾ ਬਾਈ ਹਨਾ, ਪੈਸੇ ਸਿਰ ਸੀ ਉਹ ਬਾਈ ਲਾਏ ਆ ਹਨਾ, ਤੇ ਕਿਹਤੋਂ ਲਾਏ ਆਪਾਂ ਉਹ ਵੀ ਦਿਖਾਉਂਦੇ ਆ ਤੇ ਕਿਵੇਂ ਲਾਏ ਆ, ਆਜੋ ਕਰਦੇ ਆ ਗੱਲਬਾਤ। ਬਾਈ ਕਿਹੜਾ ਬੰਦਾ ਬਾਈ ਪਵਨ?
ਆ ਬਾਈ ਗਿੱਲ ਸਾਹਿਬ ਖੜੇ ਮੁਕਤਸਰ ਤੋਂ।
ਬਾਈ ਗਿੱਲ ਸਾਹਿਬ ਆ ਮੁਕਤਸਰ ਤੋਂ।
ਹਾਂਜੀ।
ਬਾਈ ਕੀ ਹਾਲ ਆ ਗਿੱਲ ਸਾਹਿਬ?
ਬਹੁਤ ਵਧੀਆ ਵੀਰ ਜੀ, ਠੀਕ ਠਾਕ, ਚੜ੍ਹਦੀ ਕਲਾ ਵੀਰੇ।
ਹੋਰ ਠੀਕ ਠਾਕ ਆ ਬਾਈ? ਲਓ ਬਾਈ ਆਪਣੇ ਨਾਲ ਬਾਈ ਗਿੱਲ ਆ ਸ਼੍ਰੀ ਮੁਕਤਸਰ ਸਾਹਿਬ ਤੋਂ।
ਹਾਂਜੀ, ਮੁਕਤਸਰ ਤੋਂ ਬਾਈ ਜੀ।
ਤੇ ਬਾਈ ਗਿੱਲ ਸਾਹਿਬ, ਆਪਾਂ ਦਰਸ਼ਕਾਂ ਨੂੰ ਜਿਵੇਂ ਕਿਹਾ ਤੁਸੀਂ, ਆਪਾਂ ਬੈਕ ਕੈਮਰਾ ਗੱਲ ਕੀਤੀ ਸੀਗੀ ਵੀ ਮੇਰੇ ਸਿਰ ਬਾਈ ਸੀਗਾ ਹਨਾ ਪੈਸੇ, ਤੇ ਲੱਖਾਂ ਰੁਪਈਆਂ ਦਾ ਜਿਹੜਾ ਬਾਈ ਉਹ ਕਿਵੇਂ ਲਾਏ ਆ, ਕਿਹੜੇ ਜਾਨਵਰ ਇਹ ਤੋਂ ਲਾਏ ਆ ਬਾਈ?
ਬਿਲਕੁਲ ਬਿਲਕੁਲ।
ਆਹ ਜਿਹੜਾ ਬੱਕਰੀਆਂ ਤੋਂ ਲਾਏ ਆ, ਕਿਵੇਂ ਬਾਈ ਸਾਰੀ ਗੱਲ ਦੱਸ, ਕਿੰਨਾ ਨਗ ਰੱਖੇ ਸੀ, ਸਟਾਰਟਿੰਗ ਕਿਵੇਂ ਕੀਤਾ, ਕੀ ਕੀ ਮੁਸ਼ਕਲਾਂ ਆਈਆਂ ਤੇ ਅੱਜ ਕਿਵੇਂ ਕਿੱਥੇ ਸਥਾਨ ਤੇ ਖੜਾ?
ਬੱਕਰੀਆਂ ਦੇ ਬਾਈ ਯਾਰ, ਬੱਕਰੀਆਂ ਬੱਕਰੀਆਂ ਦੇ ਲਾਏ ਬਾਈ ਜੀ। ਪਹਿਲਾਂ ਤਾਂ ਵੀਰੇ ਅਸੀਂ ਇਸ ਤਰ੍ਹਾਂ ਕੰਮ ਸ਼ੁਰੂ ਕੀਤਾ ਸੀ, ਸਾਡਾ ਤਾਂ ਪਹਿਲਾਂ ਬਾਈ ਦੇ ਨਾਲ ਸਾਡਾ ਮੱਝਾਂ ਦਾ ਵਪਾਰ ਦਾ ਕੰਮ ਸਾਂਝਾ ਸੀ, ਠੀਕ ਹੈ ਵੀਰੇ।
ਠੀਕ ਹੈ ਜੀ, ਠੀਕ ਹੈ।
ਉਸ ਤੋਂ ਬਾਅਦ ਇਹਨਾਂ ਗੱਲਾਂ ਸੁਣੀ ਦੀਆਂ ਬੱਕਰੀਆਂ 'ਚ ਐਂ ਨਫਾ ਇਹਦੇ 'ਚ ਐਂ ਹੈਗਾ ਬਾਈ।
ਹੂੰ
ਅਸੀਂ ਚੋੜ ਚੋੜ ਨਾਲ ਬੈਠੇ ਰਹੇ, ਮੈਂ ਕਿਹਾ ਯਾਰ ਬਾਈ ਆਪਾਂ ਵੀ ਸ਼ੁਰੂ ਕਰਕੇ ਵੇਖੀਏ ਯਾਰ ਬੱਕਰੀਆਂ ਦਾ ਕੰਮ ਯਾਰ ਕਿਹੋ ਜਿਹਾ ਚੱਲਦਾ ਕੰਮ।
ਠੀਕ ਹੈ, ਵੈਸੇ ਹੀ।
ਵੈਸੇ ਸਾਡੇ ਕੋਲ ਮਈਆਂ ਸੀ ਦੋ ਤੋਕੜਾਂ ਆਈਆਂ, ਮਗਰ ਇਹਨੂੰ ਵੇਚ ਕੇ ਪਰਾ ਦੁੱਧ ਤੇ ਦਿੰਦੀਆਂ ਨਹੀਂ, ਦਫਾ ਕਰ ਇਹਨੂੰ ਵੇਚ ਕੇ।
ਹੂੰ ਅੱਛਾ, ਹਾਂ ਦਵਾ ਕਰ।
ਉਹ ਵੇਚ ਕੇ ਬਾਈ ਜੀ ਅਸੀਂ ਪੰਜਾਹ ਹਜ਼ਾਰ ਰੁਪਈਆ ਸਾਡੇ ਕੋਲ ਹੋਇਆ, ਤੈਨੂੰ ਸਿੱਧੀ ਗੱਲ ਦੱਸੀ।
ਠੀਕ ਹੈ।
ਉਹਦੇ ਤੋਂ ਲਿਆ ਕੇ ਬਾਈ ਬੱਕਰੇ ਲੈਣ ਦੇ, ਉਹਦੇ ਤੋਂ ਗੇਮ ਚੱਲਦੀ ਚੱਲਦੀ ਬਾਈ ਜੀ।
ਨਸਲ ਕਿਹੜੀ ਰੱਖੀ ਫਿਰ?
ਬੀਟਲ ਬਾਈ, ਬੀਟਲ ਬੀਟਲ ਉਹਦੇ ਤੋਂ ਹੀ ਲਿਆਂਦੇ ਵੀਰੇ, ਚੱਲਦੇ ਚੱਲਦੇ ਉਹਦੇ 'ਚ ਹੀ ਗੱਡੀ ਬਣਾਈ, ਛੋਟਾ ਹਾਥੀ ਉਹ ਖੜਾ, ਰੁਪਈਆ ਘਰ ਦੇ ਸਪੋਰਟ ਨਹੀਂ ਲਈ, ਉਹਦੇ 'ਚ ਹੀ ਬਣਾਏ ਆ, ਉਹਦੇ 'ਚ ਹੀ ਬੱਕਰੀਆਂ ਬਣਾਈਆਂ ਬਾਈ, ਉਹਦੇ 'ਚ ਹੀ ਲੈਣਾ ਦੇਣਾ ਦੀ ਐਸ਼ ਵੀ ਪੂਰੀ ਕੀਤੀ ਹੈ ਮਹਾਰਾਜ ਨੇ, ਸਭ ਕੁਝ ਉਹਦੇ ਕੀਤਾ।
ਬੀਟਲ ਸਟਾਰਟ ਕੀਤੀ। ਠੀਕ ਹੈ। ਅੱਛਾ, ਉਹਦੇ ਵਿੱਚੋਂ ਹੀ। ਠੀਕ ਆ। ਹੂੰ ਹੂੰ
ਰੁਪਈਆ ਅੱਜ ਕਹਿੰਦਾ ਵੀ ਚਾਰ ਪੰਜ ਲੱਖ ਰੁਪਈਆ ਅਸੀਂ ਨਾਲ ਉਹਦੇ ਵਿੱਚ ਜੋੜਿਆ ਬਾਈ, ਇਹਦੇ ਨਾਲ ਕੋਲੇ ਬਾਈ ਜੋੜਿਆ ਨਾਲ ਇਸ ਟਾਈਮ।
ਕੋਲੇ ਆ ਇਸ ਟਾਈਮ। ਤੇ ਜਿਹੜੇ ਕਹਿੰਦੇ ਯਾਰ ਬੱਕਰੀਆਂ ਹੀ ਆ, ਭੇਡਾਂ ਹੀ ਆ, ਸੂਰ ਹੀ ਆ, ਨਿੱਕਾ ਕਿੱਤਾ, ਉਹਨਾਂ ਨੂੰ ਬਾਈ ਕੀ ਜਵਾਬ ਦੇਂਗਾ ਮੂੰਹ ਤੋੜ ਅੱਜ?
ਬਾਈ ਸਾਡੇ ਆਪਦੇ ਖੁਦ ਰਿਸ਼ਤੇਦਾਰ ਆ ਬਾਈ, ਉਹ ਮੈਨੂੰ ਕਹਿੰਦੇ ਪਏ ਆ, ਕਹਿੰਦੇ ਬਾਈ ਯਾਰ ਸਾਨੂੰ ਪਾਈ ਜਾਂਦੇ ਛੱਡ ਬਾਈ, ਸਾਨੂੰ ਬੱਕਰੀਆਂ ਦਵਾ ਆ।
ਹੂੰ
ਮੈਨੂੰ ਥੋੜਾ ਚਿਰ ਹੋਇਆ ਬਾਈ ਗੱਡੀ ਕਢਾਈ ਹੈ ਨਵੀਂ ਮੈਂ, ਹਾਂ ਟੋਇਟਾ ਦੀ ਗਲੈਂਜਾ।
ਅੱਛਾ, ਗੱਡੀ ਵੀ ਲਿਆਂਦੀ ਹੈ।
ਹਾਂ, ਤੇ ਉਹ ਕਹਿੰਦੇ ਬਾਈ
ਤੇ ਜਿਹੜੇ ਫਿਰ ਜੇ ਡਾਈਆਂ ਕਰਦੇ ਉਹੀ ਰਿਸ਼ਤੇਦਾਰ ਹੁਣ ਕਹਿੰਦੇ ਸਾਨੂੰ ਵੀ ਬੱਕਰੀਆਂ ਦਵਾ।
ਹਾਂ ਹਾਂ ਮੈਨੂੰ ਸਾਨੂੰ ਕਹਿੰਦੇ ਯਾਰ ਬਾਈ ਯਾਰ ਸਾਨੂੰ ਬੱਕਰੀਆਂ ਦਵਾ ਯਾਰ, ਸਾਡੇ ਹੈਗੇ ਆ ਕੱਟਿਆਂ ਵਾਲੀ ਤੋਂ ਹੈਗੇ ਆ, ਰਾਣੀ ਵਾਲੇ ਤੋਂ ਹੈਗੇ ਆ, ਸਾਡੇ ਰਿਸ਼ਤੇਦਾਰ ਪਾਈ ਜਾਂਦੇ ਬਾਈ ਛੱਡ, ਕਹਿੰਦੇ ਸਾਨੂੰ ਬਾਈ ਬੱਕਰੀਆਂ ਦਵਾਓ ਯਾਰ ਸਾਨੂੰ।
ਹਾਂ, ਤੇ ਅੱਜ ਫਿਰ ਮਾਨ ਉਹੀ ਸੀਨਾ ਚੌੜਾ ਹੁੰਦਾ ਨਾ ਵੀ ਯਾਰ ਇਹੀ ਬੰਦੇ ਕਹਿੰਦੇ ਹੁੰਦੇ ਸੀ ਨਾ ਕਿੱਧਰ ਐਵੇਂ ਮੁਸਕ ਦਾ ਘਰ ਰੱਖੀ ਬੈਠਾ, ਤੇ ਉਹੀ ਬੰਦੇ ਕਹਿੰਦੇ ਆ ਵੀ ਹੁਣ ਮੈਨੂੰ ਦਵਾ।
ਮੈਂ ਕੋਈ ਨਹੀਂ, ਪੂਰਾ ਪੂਰਾ ਯਾਰ ਮੈਂ ਕਹਿਣਾ ਬਾਈ ਯਾਰ ਬਹੁਤ ਬਹੁਤ ਕੁਛ ਦਿੱਤਾ ਹੈ ਬਾਈ।
ਹੈ
ਸਹੀ ਆਪ ਖੁਦ ਬਾਈ ਢਾਈਆਂ ਲੈ ਕੇ ਵਾਹਨ ਦੇ ਵਿੱਚੋਂ ਪਹਿਲਾਂ ਤਾਂ ਆਦਾ ਵਾਹਨ ਨਹੀਂ ਛੱਡਿਆ ਨੇੜੇ ਤੇਰੇ ਲਾਉਣ ਨੂੰ ਛੰਗ ਲਾ। ਫਿਰ ਗੁਆਂਢੀ ਨੇ ਕਹਿੰਦੇ ਯਾਰ ਕਿਹੜੇ ਚੱਕਰਾਂ ਨੂੰ ਤੁਰੇ ਫਿਰਦੇ ਆ, ਤੁਹਾਡੇ ਤੁਸੀਂ ਢਾਈਆਂ ਟੰਗੀ ਫਿਰਦੇ ਹੋ, ਹੈਗੇ ਤੁਸੀਂ ਜ਼ਿਮੀਂਦਾਰ ਆ।
ਹਾਂ,
ਮੈਂ ਬਾਈ ਚੋਰੀ ਨਹੀਂ ਕਰਦੇ, ਪਾਪ ਨਹੀਂ ਕਰਦੇ, ਆਦੀ ਮਿਹਨਤ ਕਰਦੇ, ਮਿਹਨਤ ਕਰਦੇ ਆ ਬਾਈ।
ਮਿਹਨਤ ਤਾਂ ਕਰਦੇ ਆ, ਮਿਹਨਤ ਕਰਦੇ ਆ।
ਮਿਹਨਤ ਦਾ ਬਾ ਕੋਲੇ ਬਾ ਰੱਬ ਤੇ ਸਭ ਕੁਝ ਦਿੱਤਾ ਬਾਈ ਯਾਰ।
ਤੇ ਅੱਜ ਜਿਹੜੇ ਸਿਰ ਸੀ ਉਹ ਲਾਹ ਕੇ ਕੋਲੇ ਵੀ ਆ। ਤੇ ਲਓ ਵੀ ਦਰਸ਼ਕੋ, ਆਪਾਂ ਕਹਿ ਦਿੰਦੇ ਆ ਤੇ ਨੌਜਵਾਨ, ਇੱਕ ਗੱਲ ਹੋਰ ਵੱਡੀ ਗੱਲ ਆ ਨਾ ਬਾਈ ਗਿੱਲ ਸਾਹਿਬ, ਆ ਨੌਜਵਾਨ ਹੀ ਆ ਗਿੱਲ, ਕਿਹੜਾ ਬਾਈ ਬੁੜਾ ਹੋ ਗਿਆ ਨਾ, ਤੇ ਆਹ ਸਾਰੇ ਖੜੇ ਆ ਨੌਜਵਾਨ ਮੁੰਡੇ ਦਿਸਣਗੇ ਬਾਈ ਤੁਹਾਨੂੰ, ਠੀਕ ਆ।
ਹਾਂਜੀ ਹਾਂਜੀ ਬਿਲਕੁਲ। ਨਾ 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 ਬਾਈ,
ਸਾਰੇ ਨੌਜਵਾਨ ਪੂਰੀ ਇਹਦੇ ਉਤਸ਼ਾਹ ਨਾਲ ਹੁਣ ਪਾਲਦੇ ਆ ਬੱਕਰੀਆਂ, ਦੇਖ ਕੇ ਤਾਂ ਆਪਾਂ ਗੱਲ।
ਪੂਰੇ ਪੂਰੇ ਯਾਰ ਬਾਈ ਯਾਰ। ਮੈਂ ਤਾਂ ਇਹ ਕਹਿੰਦਾ ਬਾਈ ਵੱਡੇ ਵੀਰ ਜਿਹੜੇ ਬਾਹਰ ਜਾਂਦੇ ਲੋਕੀ ਯਾਰ ਵੀਹ ਵੀਹ ਪੱਚੀ ਪੱਚੀ ਲੱਖ ਰੁਪਈਆ ਲਾ ਕੇ ਜਾਂਦੇ ਆ।
ਹੂੰ
ਮੈਂ ਕਹਿੰਦਾ ਮੈਂ ਕਹਿੰਦਾ ਬਾਈ ਦੋ ਲੱਖ ਰੁਪਈਆ ਲਾ ਲਏ ਯਾਰ, ਕਹਿੰਦੇ ਚਲੋ ਇਹ ਘਾਟਾ ਪੈ ਜੇ ਆਪਾਂ ਨੂੰ ਫੜ ਲੋਕੀ ਲਾ ਕੇ ਪੱਚੀ ਪੱਚੀ ਬਾਈ ਕਰਨੀ ਤੇ ਦਿਹਾੜੀ ਆ।
ਤੇ ਇੱਥੇ ਮੈਨੂੰ ਲੱਗਦਾ ਦੋ ਲੱਖ ਨਾਲ ਚੱਲ ਪੈਂਦਾ ਉਹ ਕੰਮ ਬਾਈ।
ਜੇ ਉੱਥੇ ਹੀ ਦਿਹਾੜੀ ਕਰਦੇ, ਜੇ ਇੱਥੇ ਕਰੋ ਬਾਈ ਇਹਦੇ ਪਰਿਵਾਰ ਚ ਰਹੋ, ਖਾਣੀ ਤੇ ਰੋਟੀ ਆ ਬਾਈ, ਇੱਥੇ ਮਿਹਨਤ ਕਰ ਸਭ ਕੁਝ ਸਭ ਸਭ ਕੁਝ ਵੀਰੇ।
ਸਹੀ ਗੱਲ ਆ ਬਾਈ। ਇੱਥੇ ਹਾਂ ਡਰਮ ਭਰਿਆ ਦਾਣਿਆਂ ਦਾ, ਸਿਰ ਤੇ ਛੱਤ, ਉੱਥੇ ਛੱਤ ਦਾ ਵੀ ਕਿਰਾਇਆ ਭਰਦੇ ਆ ਤੇ ਖਾਣ ਦਾ ਵੀ ਹਨਾ।
ਉਹ ਸੜਕਾਂ ਤੇ ਲੰਮੇ ਪਏ ਰਹਿੰਦੇ ਵਿਚਾਰੇ ਯਾਰ, ਕੀ ਉੱਥੇ ਕਿਹੜੀਆਂ ਮਾਵਾਂ ਪੁੱਛਦੀਆਂ ਬਾਈ ਯਾਰ।
ਲਓ ਬਈ ਇਹ ਹੁੰਦਾ ਜਿਹੜਾ ਮੈਂ ਇੱਕ ਗੱਲ ਕਹਿਣਾ ਬਾਈ, ਗੱਲ ਖੜਾ ਤੁਹਾਡੇ ਕੋਲੇ ਜਿਹੜੀ ਮਿਸਾਲ ਖੜੀ ਆ ਇੱਕ ਹਨਾ, ਬਾਈ ਨੇ ਆਪਦੇ ਜਿਹੜਾ ਦੱਸਿਆ ਕੋਈ ਝੂਠ ਨਹੀਂ, ਬਾਈ ਦਾ ਪਿੰਡ ਆ, ਪਤਾ ਕਰ ਲਓ, ਠੀਕ ਆ।
ਪਿੰਡ ਬਾਈ ਆਪਣਾ ਕਰ ਸਕਦੇ ਵੀਰੇ ਯਾਰ, ਆਪਾਂ ਨੂੰ ਉਹਦੀ ਗੱਲ ਨਹੀਂ।
ਤੇ ਇਹ ਵੱਡੀ ਗੱਲ ਆ ਜਿਹੜਾ ਬੰਦਾ ਬਾਈ ਇਸ ਟਾਈਮ ਡਾਊਨ ਹੋਇਆ ਵਾ ਨਾ, ਮੈਂ ਮੈਂ ਖੁਦ ਕਹਿੰਦਾ, ਮੇਰਾ ਤਜਰਬਾ ਕਹਿੰਦਾ ਬਾਈ ਪਵਨ ਆ, ਪਵਨ ਕੋਲੇ ਆਓ ਬਾਈ ਸੂਰੇ ਵਾਲੇ, ਠੀਕ ਆ ਬਾਈ, ਮੜਾਕ ਰੋਡ ਤੇ, ਮੜਾਕ ਰੋਡ ਤੇ ਆ ਜਾਓ ਸੂਰੇ ਵਾਲੇ ਪਿੰਡ ਤੇ, ਤੁਸੀਂ ਬਾਈ ਤੋਂ ਆ ਕੇ ਬੱਕਰੀਆਂ।
ਹਾਂਜੀ, ਮੜਾਕ ਰੋਡ ਦਾਣਾ ਮੰਡੀ।
ਇੱਕ ਵੱਡੀ ਗੱਲ ਸੂਰੇ ਵਾਲੇ ਮੰਡੀ ਦੀ ਪਤਾ ਕੀ ਆ ਬਾਈ, ਜਿਹੜਾ ਇੱਥੋਂ ਮਾਲ ਖਰੀਦਣਾ ਨਾ, ਇਹ ਨਹੀਂਗਾ ਪਹਿਲੀ ਵਾਲੀ ਹਨਾ ਬਾਈ ਗੱਲ ਮਾਲ ਲੈਣਾ ਕਿਸੇ ਨੇ ਤੇ ਅਗਲੇ ਦਾ ਟੋਪੀ ਪਾ ਜਾਂਦੀ ਅੱਜ ਕੱਲ, ਪੈਂਦੀ ਆ ਨਾ ਜ਼ਿਆਦਾਤਰ ਇਹ ਜਿਹੜੀ ਮੰਨ ਕੇ ਚਲੋ ਵੀਹ ਤੀਹ ਹਜ਼ਾਰ ਦੀ ਬੱਕਰੀ ਆ, ਉਹ ਸੱਠ ਸੱਤਰ ਚ ਕਹਿ ਦਿੰਦੇ ਬਾਈ ਹੂੰ
ਬਿਲਕੁਲ ਬਾਈ, ਪੈਂਦੀ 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 ਪੂਰੀ ਪੈਂਦੀ ਆ ਬਾਈ ਯਾਰ। ਬਾਈ ਦਲਾਲ ਪਹਿਲਾਂ ਹੀ ਕਰ ਜਾਂਦਾ, ਕਹਿੰਦਾ ਬੁੱਟ ਆਇਆ ਬਾਈ ਇੰਨੇ ਫੜਿਓ ਤੇ ਇੰਨੇ ਰੁਪਈਏ ਮੈਂ ਲਊਂਗਾ ਬਾਈ।
ਮੈਂ ਲਊਂਗਾ ਹਨਾ। ਉਹ ਚੀਜ਼ਾਂ ਤੋਂ ਬਾਈ ਇੱਥੇ ਜਿਹੜੀ ਆ ਬਸ ਉਹ ਤਾਂ ਨੇੜੇ ਵੀ ਨਹੀਂ ਨਾ ਆਉਂਦਾ।
ਹਾਂ ਗੱਲ ਇਹ ਆ
ਆਹ ਬਾਈ ਪਵਨ ਬੈਠਾ ਆਪ ਕੋਲੇ ਖੜ ਕੇ ਸੌਦੇ ਕਰਾਉਂਦਾਗਾ, ਤੇ ਕਿਸੇ ਦਾ ਕੋਈ ਇਹ ਨਾ ਹੋਊਗਾ ਹਨਾ ਬਾਈ, ਜਿਹਦਾ ਜਿੰਨੇ ਦੀ ਬੱਕਰੀ ਉਹਨੇ ਦੀ ਹੋਊਗੀ ਨਾ।
ਹਾਂ, ਧੰਨ ਦੇ ਰੁਪਈਏ ਮਿਲਣ
ਬਿਲਕੁਲ ਧੰਦੇ ਆ ਬਾਈ,
ਹਾਂ
ਨਾਲ ਮੁੱਲ ਦਵਾਈ ਦਾ।
ਬਿਲਕੁਲ ਬਿਲਕੁਲ ਬਾਈ।
ਹਾਂ ਆ ਬਾਈ ਨਾਲ ਗੋਪੀ ਆ,
ਨਹੀਂ, ਇਹ ਬਾਈ ਜੱਗੀ।
ਜੱਗੀ ਹੈ ਬਾਈ।
ਜੱਗੀ, ਸੌਰੀ ਬਾਈ, ਆ ਜੱਗੀ ਵੀ ਬਾਈ ਇੱਥੇ ਹੁੰਦਾ, ਸੌਦੇ ਤੁਸੀਂ ਕਰਾਉਂਦੇ ਆ ਜਿਹੜੇ ਬਾਈ ਜੱਗੀ ਵਿੱਚ ਹੁੰਦਾ, ਪਵਨ ਹੁੰਦਾ ਬਾਈ, ਸਾਰੇ ਹੁੰਦੇ ਆ।
ਹਾਂ ਹਾਂ
ਵੱਡੀ ਗੱਲ ਇਹ ਆ ਬਾਈ ਜਿਹੜੇ ਤਜਰਬੇ ਵਾਲੇ ਬੰਦੇ ਮਿਲਣਗੇ ਤੁਹਾਨੂੰ, ਲੋਫਰ ਬੰਦਾ ਨਾ ਮਿਲੂਗਾ ਇੱਥੇ ਮੰਡੀ ਦੇ ਸੂਰੇ ਵਾਲੇ। ਤੇ ਤੁਸੀਂ ਬਾਈ ਆ ਕੇ ਸੂਰੇ ਵਾਲੇ ਕਨੈਕਟ ਕਰ ਸਕਦੇ ਆ, ਬਾਈ ਪਵਨ ਹੈਗਾ ਤੇ ਉੱਥੇ ਕੰਟੈਕਟ ਨੰਬਰ ਆਪਾਂ ਥੱਲੇ ਚੱਲ ਰਿਹਾ ਫਲੈਸ਼, ਉਹ ਤੁਸੀਂ ਆਪਦਾ ਫੋਨ ਕਰਕੇ ਆ ਸਕਦੇ ਆ। ਤੇ ਐਤਵਾਰ ਬਾਈ ਹਰ ਐਤਵਾਰ, ਹਰ ਐਤਵਾਰ ਜਿਹੜੀ ਸੂਰੇ ਵਾਲੇ ਮੰਡੀ ਲੱਗਦੀ ਹੈ।
ਹਾਂਜੀ, ਹਰ ਐਤਵਾਰ।
ਤੇ ਤੁਹਾਨੂੰ ਆਜੋ ਬਾਈ ਹੁਣ ਹੋਰ ਵੀ ਸੱਜਣਾਂ ਨਾਲ ਮਿਲਾਉਂਦੇ ਆ ਜਿਹੜੇ ਬਾਈ ਜਿਹੜਾ ਪੂਰੇ ਸਫਲ ਹੋ ਚੁੱਕੇ ਆ ਨਾ ਇਹ ਬੱਕਰੀ ਪਾਲਣ ਚ, ਤੇ ਮੰਡੀ ਦਾ ਗੇੜਾ ਵੀ ਕਰਾਉਂਦੇ ਆ।
ਆ ਗਏ ਬਾਈ, ਆ ਗਏ ਬੈਠੇ ਆ ਉੱਥੇ।
ਆਇਆ ਉੱਥੇ ਹੀ, ਉੱਥੇ ਹੀ ਆਇਆ, ਕੋਈ ਨਹੀਂ, ਉੱਥੇ ਹੀ ਆਇਆ।
ਹਾਂ ਆਇਆ ਤੁਰ ਫਿਰ ਕੇ ਕਰਦੇ ਆਪਾਂ ਗੱਲਬਾਤ ਹੈ। ਆਹ ਮੇਲਾ ਜਿਹੜਾ ਭਰਿਆ ਨਾ ਪਵਨ।
ਹਾਂ, ਤੁਹਾਨੂੰ ਮਿਲਾਵਾਂਗੇ ਪੁਲਿਸ ਮੁਲਾਜ਼ਮ ਦੇ ਨਾਲ ਵੀ ਮੰਡੀ ਦੇ ਵਿੱਚ ਮੌਜੂਦ ਆ।
ਹਾਂ ਹਾਂ ਇੱਕ ਗੱਲ ਹੋਰ ਆ ਬਾਈ, ਮੁਲਾਜ਼ਮ ਵੀ ਇੱਥੇ ਜਿਹੜੇ ਹੈਗੇ ਆ ਉਹ ਵੀ ਆਪਦਾ ਜਿਹੜਾ ਬੱਕਰੀ ਪਾਲਣ ਦਾ ਧੰਦਾ ਉਹ ਕਰ ਰਹੇ ਆ ਨਾ ਬਾਈ ਸਫਲ ਪੂਰਾ।
ਹਾਂਜੀ ਹਾਂਜੀ ਬਾਈ।
ਤੇ ਇਹ ਵੱਡੀ ਗੱਲ ਹੁੰਦੀ ਆ ਦਰਸ਼ਕੋ, ਨੌਜਵਾਨ ਤੁਹਾਨੂੰ ਵੇਖ ਲਓ ਕਿੰਨੇ ਨੌਜਵਾਨ ਦੇਖਦੇ ਆ, ਬਾਹਰਲੇ ਦੇਸ਼ਾਂ 'ਚ ਆਪਾਂ ਭੱਜੇ ਜਾਂਦੇ ਆ, ਪਰ ਇੱਥੇ ਜਿਹਨੇ ਬਾਈ ਮਿਹਨਤ ਕਰਨੀ ਹੈ, ਜਿਹਨੇ ਕੰਮ ਕਰਨਾ ਉਹ ਇੱਥੇ ਵੀ ਕਰ ਸਕਦਾ। ਇੱਕ ਹੋਰ ਤੁਹਾਨੂੰ ਮਿਸਾਲ ਕਾਇਮ ਕਰਾਵਾਂਗੇ, ਆਪਾਂ ਕਹਿ ਦਿੰਦੇ ਆ ਵੀ ਹੁਣ ਕਹਿੰਦੇ ਜੱਟਾਂ ਦੇ ਮੁੰਡੇ ਜਾਂ ਫਲਾਨਾ, ਉਹ ਬਾਈ ਜਾਤ ਪਾਤ ਦਾ ਰਹਿ ਨਹੀਂ ਗਿਆ। ਇੱਥੇ ਮਹਾਜਨਾਂ ਦਾ ਮੁੰਡਾ ਵੀ ਤੁਹਾਨੂੰ ਮਿਲਾਉਂਦੇ ਜਿਹਦੀਆਂ ਦੁਕਾਨਾਂ ਆ ਵੱਡੀਆਂ ਅੱਡੇ ਤੇ, ਤੇ ਉਹ ਵੀ ਬਾਈ ਬੱਕਰੀਆਂ ਲੈ ਕੇ ਆਇਆ ਆਪਦੀਆਂ, ਤੇ ਉਹਦੇ ਨਾਲ ਵੀ ਤੁਹਾਨੂੰ ਗੱਲਬਾਤ ਕਰਾਵਾਂਗੇ ਬਾਈ। ਮੈਂ ਕਰਦੇ ਆਪਾਂ ਗੱਲਬਾਤ, ਇਹ ਰੌਣਕੀ ਵਾਹਵਾ ਲੱਗਦਾ ਮੈਨੂੰ। ਤੇ ਨਾਂ ਦੱਸ ਪਹਿਲਾਂ ਤਾਂ।
ਲੱਖਾ ਬਾਈ ਨਾ, ਛੱਤਿਆਣਾ ਪਿੰਡ।
ਲੱਖਾ, ਛੱਤਿਆਣਾ ਪਿੰਡ ਹੈ।
ਹਾਂਜੀ,
ਤੇ ਆਹ ਫਿਰ ਕੀ ਕੀਤਾ ਹੈ ਫੜਾਇਆ ਨਹੀਂ ਕਹਿੰਦੇ ਪਿੰਡ ਵਾਲੇ ਤੈਨੂੰ
ਆਂਦੇ ਆ, ਬਹੁਤ ਕੁਛ ਆਂਦੇ ਆ ਜੀ ਜਦੋਂ।
ਬਹੁਤ? ਹਾਂ ਹਾਂ।
ਹਾਂਜੀ ਹਾਂਜੀ, ਜਦੋਂ ਮਾੜਾ ਮੋਟਾ ਕਿਸੇ ਕਰਕੇ ਵਿਖਾਈ ਦੇਣਾ, ਉਦੋਂ ਬਾਅਦ ਹਟ ਜਾਂਦੇ ਆ ਫਿਰ।
ਤੇ ਪਹਿਲਾਂ ਬਾਈ ਸ਼ੁਰੂ ਸ਼ੁਰੂ ਚ ਕਹਿੰਦੇ ਹੈਗੇ, ਪੂਰਾ ਕਹਿੰਦੇ ਆ ਵੀ ਆਹ ਕੀ ਕੀਤਾ ਆ, ਫੜ ਲੈ ਚੱਕ ਕੇ ਸੋਟੀ ਜੀ ਲੈ ਜਾਂਦਾ।
ਹਾਂਜੀ ਹਾਂਜੀ, ਕਹਿੰਦੇ ਜੀ ਪੂਰਾ ਜੀ ਪੂਰਾ। ਹਾਂ ਹਾਂ, ਨਹੀਂ ਆਪਣੇ ਤਾਂ ਚੌਥੀ ਪੀੜ੍ਹੀ 'ਚ ਆ ਗਿਆ ਕੰਮ।
ਹੂੰ
ਪਹਿਲਾਂ ਜ਼ਰੂਰ ਬਹੁਤ ਕੁਛ ਆਂਦੇ ਸੀਗੇ, ਜਦੋਂ ਮਾੜਾ ਮੋਟਾ ਕਿਸੇ ਨੂੰ ਕੁਛ ਦੇਖਦਾ ਨਾ, ਉਦੋਂ ਆਪੇ ਚੁੱਪ ਕਰ ਜਾਂਦੇ ਆ।
ਜੋ ਕਹਿ ਦਿੰਦਾ ਸੀ। ਹਾਂ ਫਿਰ ਐ ਹੁੰਦਾ ਵੀ ਐ ਹੁਣ ਪੈਸੇ ਚ ਆ ਗਿਆ ਬੰਦਾ ਮਾੜਾ ਜਿਹਾ ਹਨਾ, ਤੇ ਫਿਰ ਐ ਬੁਲਾਉਂਦੇ ਵੀ ਹੋਣਗੇ।
ਹਾਂਜੀ ਹਾਂਜੀ, ਹਾਂ ਹਾਂ ਹਾਂ
ਪਹਿਲਾਂ ਤਾਂ ਐਂ ਜੇ ਕਰ ਦੇਣਾ, ਕਿੱਧਰ ਇਹਨੂੰ ਸੱਦਾਂਗੇ ਯਾਰ, ਬੱਕਰੀਆਂ ਵਾਲਾ ਹੈਗਾ
ਪੂਰਾ।
ਮੁਸ਼ਕ ਮਾਰਦਾ
ਹਾਂ,
ਹਨਾ।
ਬਾਈ ਮੇਂਗਣਾ ਦਾ ਕੋਲੋਂ,
ਹਰੇਕ ਬੰਦਾ ਹੀ ਆਂਦਾ ਵੀ ਬੱਕਰੀਆਂ ਵਾਲੇ ਫਿਰਦੇ ਆ ਜੀ।
ਹਾਂ, ਬੱਕਰੀਆਂ ਵਾਲੇ ਹੀ ਹਨਾ।
ਬੱਕਰੀਆਂ ਵਾਲੇ ਫਿਰਦੇ ਆ।
ਹਾਂ,
ਹਾਂ, ਤੇ ਹੁਣ ਨਹੀਂ ਮੁਸ਼ਕ ਮਾਰਦਾ ਹਨਾ, ਪਹਿਲਾਂ ਮਾਰਦਾ ਸੀ
ਹੁਣ ਤੱਕ ਹਾਂ ਹੁਣ ਤਾਂ ਕਿਰਪਾ ਹੀ ਗੁਰੂ ਦੀ, ਜਿਹੜੇ ਆਂਦੇ ਸੀ ਨਾ ਉਹ ਵੀ ਪੈਸੇ ਲੈਂਦੇ ਆ।
ਆ ਕੇ।
ਹਾਂ, ਆ ਕੇ।
ਐਂ ਵੀ ਕਹਿੰਦੇ ਹੋਣਗੇ ਆ ਕੇ, ਯਾਰ ਬਾਈ ਕੰਮ ਸੀ ਯਾਰ, ਮੈਂ ਥੋੜਾ ਪੁੱਛਣਾ ਸੀ ਵੀ ਆਹ ਬੱਕਰੀ ਕਿਵੇਂ ਐ, ਕਿੱਥੋਂ
ਹਾਂ ਹਾਂਜੀ ਹਾਂਜੀ,
ਬਸ ਬਸ, ਹਾਂ ਹਾਂ
ਸਟਾਰਟ ਜੇ ਕਰਾਂ। ਆ ਜਿਵੇਂ ਬਾਈ ਗੱਲ ਦੱਸੀ ਜਾਂਦਾ ਸੀ, ਉਹੀ ਰਿਸ਼ਤੇਦਾਰ ਆਉਂਦੇ ਆ ਹੁਣ
ਜਮਾ ਜਿਹੜੇ ਬਾਈ ਜਮਾ ਜਮਾ ਥੁੱਕ ਜਮਾ ਜਿਹੜੇ ਥੁੱਕ ਕੇ ਲੰਘਦੇ ਨਾ ਵਾੜੀਆਂ 'ਚ ਭਾਏ ਆ ਸਾਡੇ।
ਜਮਾ ਆਹ ਕਹਿ ਦਿੰਦੇ ਹਨਾ ਨੂਰਾ ਵੀ ਬੱਕਰੀ ਵਾਲੇ।
ਹਾਂਜੀ ਹਾਂ, ਸਹੀ ਹੈ ਗੱਲ ਫਿਰ,
ਮੈਂ ਮੈਂ ਆਪਾਂ
ਸਹੀ ਗੱਲ ਹੈ,
ਜਮਾ ਵਾੜੀਆਂ 'ਚ ਭਾਏ ਆ ਸਾਡੇ ਜਮਾ ਬਾਈ ਜੀ, ਜਮਾ ਬਾਈ ਜਮਾ ਐ ਹੂੰਝ ਕੇ ਬਣਾਈ ਦੀ ਆ ਵਾੜੀ, ਉਹਦੇ ਵਿੱਚ ਚਾਹ ਪਈ ਦੀ ਆ।
ਕੈਮਰਾ ਆਫ ਗੱਲ ਕਰੀ ਜਾਂਦੇ। ਹੂੰ, ਜਮਾ ਐ ਝੱਗ ਨੂੰ ਬਾਹ ਤੇ ਉਹ ਵਿੱਚ ਜਾ ਪਈ ਦੀ ਜਮਾ।
ਸਹੀ ਗੱਲ
ਹਾਂ, ਕੋਈ ਇਹਦੇ ਚ ਉਹ ਨਹੀਂ ਗੱਲ, ਉਹਨਾਂ ਨੂੰ ਸ- ਦੇਈਦਾ ਵੀ ਸਾਰਾ ਕੁਝ, ਨੌਲੇਜ ਵੀ ਨੌਲੇਜ ਵੀ ਦੇਈਦੀ ਆ ਉਹ ਕਹਿਣ ਦਾ।
ਹੂੰ, ਇੱਜ਼ਤ ਮਾਨ ਵੀ ਕਰੀਦਾ। ਹਾਂ, ਕਹਿੰਦੇ ਕਹਿੰਦੇ ਹੁੰਦੇ ਵੀ ਜੇ ਆਪਾਂ ਵੀ ਉਹ ਜਿਹੇ ਹੋ ਜਾਈਏ ਤਾਂ ਫਿਰ ਫਰਕ ਨਹੀਂ ਰਹਿੰਦਾ, ਪਰ ਉਹਨਾਂ ਦੀ ਸੋਚ ਹੋਰ ਸੀ ਤੇ ਹੁਣ ਉਹ ਸੋਚ ਬਦਲਣਗੇ।
ਹਾਂ ਹਾਂਜੀ ਹਾਂਜੀ ਹਾਂਜੀ। ਉਹਨਾਂ ਕਾਰਨ ਪਤਾ ਕੀ ਹੈ ਬਾਈ, ਜਿਵੇਂ ਆ ਬਾਈ ਸਾਡੇ ਭਰਾਵਾਂ ਨੇ ਮੰਡੀ ਕੱਢ ਲਈ ਯਾਰ, ਸਾਰਿਆਂ ਦਾ ਨਾਂ ਉੱਚਾ ਹੋਇਆ।
ਹਾਂ, ਬਦਲੀ ਜਾਂਦੀ ਆ। ਹਾਂ, ਉੱਚਾ ਹੋਇਆ,
ਜ਼ਿਮੀਂਦਾਰ ਭਰਾ ਕੋਈ ਨਹੀਂ ਵੜਦਾ ਸੀਗਾ, ਹੁਣ ਜ਼ਿਮੀਂਦਾਰ ਭਰਾ ਪਹਿਲਾਂ ਵੜਦੇ ਇੱਧਰ ਕੰਮ ਨੂੰ।
ਕੋਈ ਨਹੀਂ ਆਉਂਦਾ ਸੀ, ਸਾਰੇ ਆਉਂਦੇ। ਮੈਂ ਕਹਿੰਦਾ ਵੀ ਹੈ ਹੀ ਜ਼ਿਮੀਂਦਾਰਾਂ ਦੇ ਮੁੰਡੇ ਤੇ ਮਾਇਨਾਂ ਦੇ ਮੁੰਡੇ ਯਾਰ, ਮੈਂ ਅੱਗੇ ਕਹੀ ਜਾਂਦਾ ਯਾਰ।
ਆ ਮਾਇਨਾ ਦਾ ਮੁੰਡਾ, ਮੈਂ ਤੈਨੂੰ ਪਹਿਲਾਂ ਵੀ ਦੱਸ ਕੇ ਆ ਮਾਇਨਾ ਦਾ ਮੁੰਡਾ ਲੈ
ਆ ਆ ਖੜਾ ਬਾਈ, ਇਹਦੀਆਂ ਬਾਈ ਦੁਕਾਨਾਂ ਬਾਈ, ਠੀਕ ਆ, ਆਹ ਬੰਦੇ ਦੀਆਂ ਹਨਾ, ਤੇ ਵੱਡੀਆਂ ਕਿੱਥੇ ਦੁਕਾਨਾਂ ਬਾਈ ਤੁਸੀਂ?
ਹੈਂ।
ਧੂੜਕੋਟ। ਧੂੜਕੋਟ ਵੱਡੀਆਂ ਦੁਕਾਨਾਂ ਆ ਉਹਦੀਆਂ, ਤੇ ਰੱਖੀ ਬਾਈ ਬੱਕਰੀਆਂ ਬੈਠਾ ਅਗਲਾ ਕਹੂ। ਨਹੀਂ ਬਾਈ, ਇਹ ਹੁਣ ਤੁਸੀਂ ਦੇਖ ਲਓ ਵੀ ਇਹ ਪੂਰੇ ਵੱਡੇ ਪੱਧਰ ਤੇ। ਮੈਨੂੰ ਇਹ ਵੀ ਸੁਣਨ ਚ ਆਇਆ ਬਾਈ, ਹਾਂ, ਇਹ ਇੱਕ ਚੀਜ਼ ਮੈਂ ਦੇਖੀ ਆ ਕਿ ਇੰਟਰਵਿਊ ਕਰਕੇ ਆਇਆ ਆਪਾਂ ਫਾਰਮਾਂ ਦੀਆਂ ਆਪਣੇ, ਠੀਕ ਹੈ, ਸੱਜਣ ਸਾਥੀ ਹਨਾ, ਤੇ ਪੋਟ ਬੱਕਰੀਆਂ ਹਨਾ, ਬਾਹਰ ਬਾਹਰਲੇ ਦੇਸ਼ ਬੱਕਰੀਆਂ ਲੈ ਕੇ ਆਉਂਦੇ ਆ। ਆਪਣੀ ਜਿਹੜੀ ਪੰਜਾਬ ਦੀ ਬਰੀਡ ਆ ਬੀਟਲ, ਬਹੁਤ ਵੱਡੇ ਲੈਵਲ ਤੇ ਇਹ ਕੰਮ ਹੋ ਰਿਹਾ ਹਨਾ। ਤੇ ਬਾਈ ਹੋਰ ਕੀ ਜਾਣਕਾਰੀ ਦੇਣਾ ਚਾਹੂੰਗਾ ਜਿਹੜੇ ਬੱਕਰੀ ਪਾਲਕ ਆ ਮੇਨ, ਉਹ ਜ਼ਰੂਰ ਦੱਸ।
ਮੈਂ ਜਾਣਕਾਰੀ ਜਾਣਕਾਰੀ ਮੈਂ ਜਿਹੜੇ ਛੋਟੇ ਜ਼ਿਮੀਂਦਾਰ ਆ ਨਾ, ਜਿਹਨਾਂ ਕੋਲ ਥੋੜੀ ਪੈਲੀ ਆ, ਉਹ ਤਾਂ ਜ਼ਰੂਰੀ ਕਰਨ ਜੀ ਆ ਕੰਮ,
ਹੂੰ,
ਭਾਈ। ਵਾਹ
ਵਧੀਆ ਕੰਮ ਹੈ। ਆ
ਵਧੀਆ।
ਵਾਹ ਵੀ
ਸਾਡਾ ਚਾਚਾ ਹੀ ਆ, ਇਹ ਹੁਣ ਮੁਕਤਸਰ ਕੰਮ ਕਰਦਾ ਗਿੱਲ ਸਾਹਿਬ ਦੇ ਨਾਲ ਹੀ।
ਸਾਡੇ ਡੇਰੀ ਹੈ ਬਾਈ।
ਹਾਂ, ਡੇਰੀ ਹੈ।
ਤੇ ਹਾਂ ਡੇਅਰੀ ਹੁਣ ਪਹਿਲਾਂ ਉਹ ਕੰਮ ਕਰੀ, ਹੁਣ ਬੱਕਰੀਆਂ ਦੀ ਸਟਾਰਟਿੰਗ ਆ।
ਹੂੰ, ਅੱਛਾ,
ਥੋੜੇ ਛੋਟੇ ਜ਼ਿਮੀਂਦਾਰ ਨੂੰ ਤਾਂ ਪੂਰਾ ਫਾਇਦਾ, ਜਿਹਦਾ ਮਾੜਾ ਡੰਗ ਲੈਂਦਾ ਉਹ ਤਾਂ ਕਰੇ ਨਾ ਕਰੇ, ਛੋਟੇ ਹਾਂ ਛੋਟੇ ਜ਼ਿਮੀਂਦਾਰ ਨੂੰ ਜ਼ਰੂਰੀ ਚਾਹੀਦਾ।
ਛੋਟੇ ਦਾ ਪੂਰਾ ਇਹ, ਜਿਵੇਂ ਦੋ ਚਾਰ ਕਿੱਲਿਆਂ ਵਾਲਾ ਬਾਈ ਇਹ ਨਾਲ ਧੰਦਾ ਕਰ ਲੇ, ਜਿਵੇਂ ਦੋ ਮੱਝਾਂ ਇਹ ਰੱਖ ਲਾ ਚਾਰ ਪੰਜ।
ਹਾਂ
ਵੈਸੇ ਵੀ ਇੱਕ ਗੱਲ ਹੋਰ ਆ, ਲੋਨ ਲਾਉਣ ਦੀ ਵੀ ਕੋਈ ਐਡੀ ਲੋੜ ਨਹੀਂ ਬਾਈ, ਇਹ ਚਾਰ ਪੰਜਾਂ ਤੋਂ ਸਟਾਰਟ ਕਰ ਲਈ, ਮੈਨੂੰ ਲੱਗਦਾ ਬਾਈ ਹਨਾ,
ਬਾਈ ਜੀ, ਬੁੜੀਆਂ
ਬਿਲਕੁਲ ਬਿਲਕੁਲ ਕੀਤਾ
ਵਧੀਆ ਕੰਮ।
ਵੀ ਸਾਂਭ ਸਕਦੀਆਂ ਘਰੇ,
ਬਾਈ ਯਾਰ, ਇਹ
ਹਾਂ,
ਬੰਦਾ ਇੱਕ
ਪੰਤਾਲੀ ਹਜ਼ਾਰ ਤੋਂ ਕੀਤਾ ਬਾਈ ਯਾਰ ਅਸੀਂ।
ਪੰਤਾਲੀ ਹਜ਼ਾਰ ਤੋਂ ਕੀਤਾ।
ਲੱਖ ਸਵਾ ਲੱਖ ਦੇ ਆਪਾਂ ਬੰਦਾ ਰੱਖਦੇ ਆ, ਰਾ ਉਹੀ ਪੈਲੀ ਸੰਭਾਲੀ ਜਾਊ, ਉਹੀ ਬੱਕਰੀ ਸੰਭਾਲੀ ਜਾਊਗਾ।
ਹੂੰ,
ਛੋਟੇ ਜ਼ਿਮੀਂਦਾਰ ਨੂੰ ਤਾਂ ਫਾਇਦਾ ਹੀ ਫਾਇਦਾ ਨਾ, ਉਹੀ ਪੱਠੇ ਨਹੀਂ ਰਹੇ, ਉਹੀ ਪਸ਼ੂਆਂ ਨੂੰ ਪਾਈ ਜਾਊ, ਉਹੀ ਬੱਕਰੀ
ਫਾਇਦਾ ਹੀ ਫਾਇਦਾ ਇਹ ਚੀਜ਼ ਦਾ।
ਵੱਡੇ ਵੀਰੇ ਵੇਖ ਯਾਰ, ਠੇਕਾ ਕਿੱਥੇ ਹੋ ਗਿਆ ਯਾਰ, ਸੱਤਰ ਸੱਤਰ ਅੱਸੀ ਹਜ਼ਾਰ ਨੂੰ ਪੈਲੀਆਂ ਤੇ
ਨੂੰ ਪਾਈ ਜਾਊਗਾ।
ਹੂੰ ਹੂੰ
ਰਾਤ ਤੇ ਹੁਣ ਤੂੰ ਹਿਸਾਬ ਲਾ ਕਣਕ ਦੇ ਰੱਬ ਦੇ ਕਿਵੇਂ ਮਾਰੇ, ਕਿੰਨੇ ਜਣੇ ਰਗੜੇ ਗਏ ਬਾਈ ਯਾਰ।
ਬਹੁਤ ਰਗੜੇ ਗਏ
ਹੈਂ,
ਬਾਕੀ ਬਾਈ ਕੋਈ ਪ੍ਰਾਈਵੇਟ ਨੌਕਰੀ ਵੀ ਕਰਦਾ, ਉਹਦੇ ਨਾਲ ਵੀ ਸਹਾਇਕ ਧੰਦਾ ਏ।
ਨਾ ਇਹ ਚੀਜ਼ ਦਾ। ਤੇ ਹੂੰ ਹੂੰ ਬਹੁਤ ਸਹਾਇਕ ਦਿੰਦਾ ਨਾ।
ਹਾਂ, ਭਾਵੇਂ ਕੋਈ ਆਪਣੇ ਕੋਲ ਮੁਲਾਜ਼ਮ ਇੱਥੇ
ਹਾਂ, ਤੇ ਇੱਕ ਬਾਈ ਹੁਣ ਆਪਾਂ ਜਿਹੜੀ ਗੱਲ ਪੁੱਛਣੀ ਆ ਵੀ ਬਾਈ ਜਿਵੇਂ ਪਵਨ ਨੇ ਬਾਈ ਕੀਤਾ, ਇਹ ਸੂਰੇ ਵਾਲੇ ਚ ਮੰਡੀ ਲੱਗਣ ਲੱਗੀ ਆ ਹਨਾ, ਤੇ ਇਕੱਠ ਮੈਂ ਦੇਖ ਰਿਹਾ ਵੀ ਬਹੁਤ ਜ਼ਿਆਦਾ ਹੁਣ, ਵੇਖ ਲੈ ਇੱਧਰ ਨੂਰ ਘੁਮਾ ਦੀ ਕੈਮਰਾ ਹਨਾ,
ਹਾਂਜੀ ਹਾਂਜੀ।
ਅੱਜ ਤਾਂ ਤੁਰੇ ਆਉਂਦੇ ਆ।
ਬਹੁਤ ਜ਼ਿਆਦਾ ਇਕੱਠ ਹੈ। ਹੇ ਸਟਾਰਟਿੰਗ ਹੋਈ ਆ ਜਾਣੀ ਕਿ ਬਾਰਾਂ ਕੁ ਵਜੇ ਪੂਰਾ ਮਾਲ ਤੁਰਿਆ ਆਉਣਾ।
ਚਾਰ ਪੰਜ ਵਜੇ ਤੱਕ ਬਾਈ ਮਾਲ ਤੁਰਿਆ ਆਉਂਦਾ। ਹਾਂਜੀ
ਤੇ ਬਾਈ ਜਿਹੜੇ ਸੱਜਣ ਇੱਥੇ ਆਉਂਦੇ ਆ ਹੁਣ ਆਪਣੀ ਵੀਡੀਓ ਵੇਖ ਕੇ ਵੀ ਆਉਣਗੇ ਬਾਈ, ਉਹਨਾਂ ਨੂੰ ਫੁੱਲ ਸਪੋਰਟ ਕਰਨੀ ਆ,
ਮੁਕਤਸਰ ਜ਼ਿਲ੍ਹੇ ਦੇ ਮੁਕਤਸਰ ਜ਼ਿਲ੍ਹੇ ਚ ਨਾ ਯਾਰ ਪਹਿਲੇ ਨੰਬਰ ਤੇ ਆਉਣੀ ਮੰਡੀ
ਬਾਈ, ਚੱਕਰ ਹੀ ਕਾਈ ਨਹੀਂ ਯਾਰ, ਆਪਣੇ ਮੰਡੀ ਦੇ ਵਿੱਚ ਕੋਈ ਆ ਗਿਆ, ਉਹਨੂੰ ਪਰਿਵਾਰ ਵਾਲਾ ਮਾਹੌਲ ਮਿਲੂਗਾ ਮੰਡੀ ਦੇ ਵਿੱਚ।
ਮੁਕਤਸਰ, ਮੁਕ
ਪੂਰਾ ਪੂਰਾ ਮਾਹੌਲ ਮਿਲੂਗਾ।
ਹਾਂਜੀ ਬਾਈ।
ਜਿਹੜੇ ਮੁਕਤਸਰ ਚ ਮੰਡੀ ਲੱਗ ਰਹੀ ਨਾ, ਪਹਿਲੇ ਨੰਬਰ ਤੇ ਹੁਣ ਆ ਰਹੀ ਮੰਡੀ ਸੂਰੇ ਵਾਲੀ।
ਹੂੰ, ਸੂਰੇ ਵਾਲੇ ਮੈਂ ਦਰਸ਼ਕੋ ਵੇਖਿਆ, ਮੈਂ ਪਹਿਲੀ ਵਾਰ ਵਿਜ਼ਿਟ ਕੀਤਾ ਇੱਥੇ ਮੰਡੀ 'ਚ।
ਹਾਂਜੀ, ਅਸੀਂ ਤੱਤ ਕੱਢਦੇ ਰਹਿੰਦੇ ਹਾਂ ਸਾਰੀ ਦਿਹਾੜੀ, ਜਿਹੜੀ ਗੱਲ ਹੈ ਸਾਰੀਆਂ ਮੰਡੀਆਂ ਜਾਂਦੇ ਹਾਂ।
ਹਾਂ, ਉਹ ਕਹਿੰਦੇ ਲੋਕਾਂ ਨੇ ਲੋਕਾਂ ਨੇ ਤੱਤ ਕੱਢਿਆ, ਇਹਨਾਂ ਦੇ ਸੱਪ ਕੱਢੇ ਹੋਏ ਆ, ਵੀ ਇਹਨਾਂ ਨੇ ਪੂਰਾ ਤਜਰਬਾ ਵੇਖ ਲਿਆ ਇੱਥੇ ਆ ਕੇ ਹਨਾ।
ਹਾਂ
ਤੇ ਬਾਈ ਬਹੁਤ ਬਹੁਤ ਧੰਨਵਾਦ, ਆਪਾਂ ਹੋਰ ਵੀ ਮੰਡੀ ਦਾ ਗੇੜਾ ਲਾਉਂਦੇ ਤੇ ਕਰਦੇ ਆਂ ਗੱਲਬਾਤ
ਹਾਂਜੀ
ਬਾਕੀ ਇਹ ਹੈ ਨਾ ਬਾਈ,
ਹਨਾ।
ਹਾਂਜੀ,
ਕੋਈ ਅੱਜ ਦਾ ਖਾਨਦਾਨੀ ਨਹੀਂ, ਪਿਓ ਦਾਦਿਆਂ ਤੋਂ ਹੀ ਚੱਲੀ ਆਉਂਦਾ ਬੱਕਰੀ ਭੇਡ ਦਾ ਸਾਡੇ ਕੋਲੇ।
ਬੱਕਰੀ ਭੇਡ ਦਾ। ਠੀਕ ਆ ਬਾਈ, ਆਪਾਂ ਤੁਸੀਂ ਇੱਥੇ ਆਪਾਂ ਕਹਿ ਦਿੰਦੇ ਆ ਤੁਹਾਡਾ ਰੋਲ ਆ ਜਿਹੜਾ ਤੁਸੀਂ ਮੈਂ ਵੇਖਿਆ ਸੌਦੇ ਕਰਾਉਂਦੇ ਆ ਨਾ, ਵਪਾਰੀ ਚੱਲ ਆਪਾਂ ਕਹਿ ਸਕਦੇ ਆ ਨਾ।
ਹਾਂ, ਵੀ ਕੋਈ ਅੱਜ ਨਵੇਂ ਆ ਗਏ। ਹੂੰ ਹਾਂਜੀ, ਹਾਂ,
ਵੱਡੀ ਗੱਲ ਇਹ ਆ ਬਾਈ ਵੀ ਕਿਸੇ ਨਾਲ ਇਹ ਤਾਂ ਨਹੀਂ ਕਰਦੇ ਕਿਤੇ ਵੀ ਯਾਰ ਲਾ ਲਓ ਅੱਜ ਲੀੜੇ ਕੱਲ ਨੂੰ
ਨਹੀਂ ਆਪਾਂ ਕਹਿੰਦਾ ਠੱਗੀ ਨਹੀਂ ਕਰਾਉਂਦੇ ਨਾ ਬਈ।
ਕਹਿ ਕੇ ਜਿੰਨੇ
ਜਿਹੜਾ ਕਹਿ ਕੇ ਦੇਤਾ ਰੱਬ ਤੋਂ ਮੰਗਣਾ ਬੰਦਾ ਕੀ ਦੇਣ ਜੋਗਾ, ਜਿੰਨੀ ਕੋਈ ਆਪਾਂ ਸੌਦਾ ਜਾਇਜ਼ ਕਰਾਉਣਾ, ਜਿਹੜੀ ਚੀਜ਼ ਆ ਜਿੰਨੇ ਦਾ ਧਾਨ ਆ ਉਨੇ ਰੁਪਈਏ ਦਵਾਉਣੇ ਆ।
ਹੂੰ ਜਿੰਨੇ ਦਾ ਲੱਗਦਾ ਵੀ ਵੀ ਕਹਿਣ ਦਾ ਮਤਲਬ ਨਾ ਤਾਂ ਵੇਚਣ ਵਾਲੇ ਨੂੰ ਉਹ ਪਵੇ ਤੇ ਨਾ ਖਰੀਦਣ ਵਾਲੇ ਜੈ ਜੈ ਸੌਦਾ ਹੁੰਦਾ।
ਹਾਂ ਹਾਂ ਹਾਂ, ਨਾ ਖਰੀਦਣ ਵਾਲੇ ਨੂੰ ਕੋਈ ਮਾਰ ਪਵੇ, ਜਾਇਜ਼ ਕਰਾਉਣੇ ਆ ਜੀ, ਜਾਇਜ਼।
ਠੀਕ ਆ, ਤੇ ਕੱਢ ਕੇ ਮੇਲੇ ਦਾ ਆਪਾਂ ਗੇੜਾ ਮੰਡੀ ਦਾ ਆਜੋ।
ਹਾਂ ਹਾਂਜੀ,
ਤੇ ਜ਼ਿਆਦਾਤਰ ਮੈਨੂੰ ਲੱਗਦਾ ਬੀਟਲ ਆ ਹਨਾ, ਜ਼ਿਆਦਾ ਦੇਖਣ ਨੂੰ ਬੀਟਲ ਆ।
ਹਾਂ ਬਾਈ ਬੀਟਲ।
ਤੇ
ਹਾਂ, ਬਾਕੀ ਬਰਬਰੀ ਦਾ ਸ਼ੌਂਕ ਬਾਕੀ ਲੋਕ ਬ- ਬ- ਕਰੀ ਜਾਂਦੇ ਨੇ ਜ਼ਿਆਦਾ ਤੌਰ ਤੇ।
ਬਾਕੀ ਸੂਰੇ ਵਾਲਾ ਬੱਕਰਾ ਮੰਡੀ ਤੇ ਬਰਬਰੀ
ਹੂੰ
ਹਾਂ
ਘੱਟ ਆਉਂਦੀ
ਹਾਂ
ਹੂੰ
ਹੈਗੀ, ਲੇਕਿਨ ਪਰ ਜਿਹੜੀ ਬੱਕਰੀ ਆਉਂਦੀ ਹੈ ਨਾਲ ਦੀ ਨਾਲ ਪੰਜ ਚਾਰ ਮਿੰਟ ਦੇ ਵਿੱਚ ਉਹ ਵਿਕ
ਵਿਚਾਲੇ ਆ ਜਾ।
ਹੂੰ
ਜਾਂਦੀ ਹੈ ਜੀ।
ਅੱਛਾ, ਜਿਹੜੀ ਮੰਨ ਕੇ ਚੱਲੋ ਇੱਥੇ ਬੱਕਰੀ ਆ ਗਈ, ਬਾਹਲਾ ਚਿਰ ਨਹੀਂ ਖੜਨ ਦੀ ਲੋੜ,
ਬਾਹਲਾ ਚਿਰ ਨਹੀਂ ਖੜਨ ਦੀ ਲੋੜ।
ਹੂੰ
ਪੰਜ ਚਾਰ ਮਿੰਟਾਂ 'ਚ ਸੌਦਾ ਉਹਦਾ ਹੋ ਜਾਣਾ।
ਹੋ ਜਾਣਾ।
ਹਾਂਜੀ, ਬਾਕੀ ਬਾਈ ਕਈ ਬੰਦੇ ਨਵਾਂ ਕੋਈ ਕੋਈ ਆਉਂਦਾ ਬੱਕਰੀਆਂ ਲੈ ਕੇ, ਕੋਈ ਆਪਣੀ ਜਾਣ ਪਛਾਣ ਦਾ ਬੰਦਾ ਬੱਕਰੀਆਂ ਲੈਂਦਾ ਅੱਗੇ, ਕੋਈ ਉਧਾਰ ਸੁਧਾਰ ਵੀ ਕਰਦਾ।
ਹੂੰ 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 ਹੂੰ
ਹੂੰ
ਉਹ ਜਿਹੜਾ ਬੰਦਾ ਨਵਾਂ ਬੰਦਾ ਬੱਕਰੀਆਂ ਲੈ ਕੇ ਆਊਗਾ, ਪੈਸੇ ਦੀ ਜ਼ਿੰਮੇਵਾਰੀ ਉਹਦੀ ਨਹੀਂ ਹੁੰਦੀ, ਉਹ ਸਾਡੀ ਹੁੰਦੀ ਆ।
ਹਾਂ ਹੂੰ
ਪਵਨ ਦੀ ਆ ਉਹ।
ਹਾਂਜੀ, ਉਹ ਆਪਣੀ ਜ਼ਿੰਮੇਵਾਰੀ ਆ। ਆਪਾਂ ਨੂੰ ਬੰਦੇ ਨੂੰ ਕਰਾਰ ਤੋਂ ਦੋ ਦਿਨ ਪਹਿਲਾਂ ਕਹੀਦਾ, ਚੱਕ ਬਾਈ ਤੇਰੇ ਪੈਸੇ ਆ ਗਏ।
ਤੇ ਇੱਕ ਗੱਲ ਹੋਰ ਤੁਸੀਂ ਦੱਸ ਰਹੇ ਸੀਗੇ ਹਨਾ ਬੈਕ ਕੈਮਰਾ ਵੀ ਕਈ ਵਾਰੀ ਬੰਦੇ ਕੋਲੇ ਪੈਸੇ ਘੱਟ ਹੁੰਦੇ ਆ ਜਾਂ ਉਹ ਵੀ ਬਾਈ ਗਾਰੰਟੀ ਪਵਨ ਹੀ ਚੱਕਦਾ, ਮੈਂ ਸੁਣਿਆ
ਹਾਂਜੀ ਹਾਂਜੀ, ਉਹ ਵੀ ਬਾਈ ਸਾਰਾ ਕੁਝ ਬਾਈ ਐਡਜਸਟ ਕਰ ਦਿੰਨੇ ਆ ਯਾਰ ਬਸ।
ਹਾਂ ਬਈ ਜ਼ਿੰਮੇਵਾਰੀ ਉਹਦੀ ਲੈਣੀ ਪੈਂਦੀ ਆ ਬਈ ਯਾਰ
ਜ਼ਿੰਮੇਵਾਰੀ ਵੀ ਲੈਣੀ ਪੈਂਦੀ ਆ
ਹਾਂਜੀ ਹਾਂਜੀ ਬਾਈ, ਸਾਰਾ ਕੁਝ ਹੀ ਕਰਦੇ ਆ ਬਾਈ ਆਪਾਂ ਮੰਡੀ ਦੇ ਵਿੱਚ ਯਾਰ।
ਨਵਾਂ ਆਇਆ ਬੰਦਾ ਮੈਂ ਫੇਰ ਭੇਜ ਦੂੰਗਾ ਪੈਸੇ।
ਮੰਡੀ ਦੇ ਵਿੱਚ ਹਨਾ।
ਹੂੰ
ਤੇ ਆਪਾਂ ਹਾਂ
ਹਾਂ, ਤੇ ਜੇ ਬਾਈ ਕਈ ਵਾਰ ਕੋਈ ਮੁੱਕਰਦਾ ਸਾਨੂੰ ਉਹ ਵੀ ਲੈਣੇ ਆਉਂਦੇ, ਉਹ ਵੀ ਲਏ
ਉਹ ਵੀ ਲੈਣੇ ਆਉਂਦੇ, ਜਾਣੀ ਕਿ ਜੇ ਘਿਓ
ਹਾਂ ਹੂੰ
ਲਏ ਵੀ ਆ।
ਸਿੱਧੀ ਉਂਗਲ ਆ ਤਾਂ ਟੇਢੀ ਵੀ ਕਰਨ ਜਾਣਦੇ ਆ।
ਹੂੰ ਹੂੰ
ਟੇਢੀ ਵੀ ਕਰਦੀ, ਜੇ ਆਪਾਂ ਨਰਮ ਤਾਂ ਆਪਾਂ ਸਖਤ ਵੀ ਉਨੀ ਉਨੀ।
ਹਾਂ, ਸਖਤ ਵੀ ਆ।
ਹੂੰ।